ਸਾਡੇ ਨਾਲ ਗੁਰਮੇਲ ਸਿੰਘ ਜੀ ਐਸਜੀਪੀਸੀ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਅੰਤਿਮ ਸੰਸਕਾਰ ਤੇ ਪਹੁੰਚੇ ਹੋ ਸੁਖਦੇਵ ਸਿੰਘ ਢੀਂਡਸਾ ਦੇ, ਕਿਵੇਂ ਦਾ ਰਿਹਾ ਤੁਹਾਡੇ ਨਾਲ ਸਫ਼ਰ? ਕ- ਕਿੰਨਾ ਸੁਭਾਅ ਉਹਨਾਂ ਦਾ ਕਿਸ ਤਰ੍ਹਾਂ ਦਾ ਸੀ, ਕਿਵੇਂ ਦਾ ਰਿਹਾ ਸੁਭਾਅ?
ਦਾਸ ਗੁਰਮੇਲ ਸਿੰਘ ਸੰਗਤਪੁਰਾ, ਮੈਂਬਰ ਐਸਜੀਪੀਸੀ, ਹਲਕਾ ਨਿਹਾਲ ਸਿੰਘ ਵਾਲਾ। ਦਾਸ ਅੱਜ ਢੀਂਡਸਾ ਸਾਹਿਬ ਦੇ ਅੰਤਮ ਸੰਸਕਾਰ 'ਤੇ ਆਏ ਹਾਂ ਉਹਨਾਂ ਦੇ ਘਰੇ। ਮੇਰੇ ਨਾਲ ਜਥੇਦਾਰ ਪ੍ਰੀਤਮ ਸਿੰਘ ਕੁੱਸਾ ਹੈਗਾ, ਜੋ ਕਿ ਪ੍ਰਧਾਨ ਆ ਸਾਡੇ ਹਲਕਾ ਨਿਹਾਲ ਸਿੰਘ ਵਾਲਿਆਂ। ਦੇਖੋ ਜੀ, ਜੇ ਸੁਖਦੇਵ ਸਿੰਘ ਢੀਂਡਸਾ, ਇਹਦਾ ਜਿਹੜਾ ਹੈਗਾ ਕੋਈ ਮੈਂ ਇਹਨਾਂ ਨਾਲ ਵਿਚਰਿਆ ਅਤੇ ਇਹਨੇ ਇਲੈਕਸ਼ਨ ਲੜੀ ਹੈ, ਅਤੇ ਇਹਨਾਂ ਵਰਗਾ ਨੇਕ ਇਨਸਾਨ ਔਰ ਹਰ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਜਾਣੀ ਥੰਮ੍ਹ ਅੱਜ ਸਾਡੇ ਕੋਲੋਂ ਨਿਕਲ ਗਿਆ। ਔਰ ਇਹਨਾਂ ਦੀਆਂ ਜਿਹੜੀਆਂ ਮੈਂ ਯਾਦਾਂ ਦੱਸਾਂ ਕਿ ਯਾਦਾਂ ਜੇ ਮੈਂ ਦੱਸਣ ਲੱਗਾ ਤਾਂ ਮੇਰਾ ਖਿਆਲ ਇੱਕ ਘੰਟਾ ਲੱਗ ਜਾਏਗਾ। ਇਹ ਕੋਈ ਵੀ ਬੰਦਾ ਇਹਨਾਂ ਦੇ ਕੋਲ ਆ ਗਿਆ, ਇਹਨਾਂ ਨੇ ਉਹਦਾ ਬਹੁਤ ਧਿਆਨ ਨਾਲ ਗੱਲ ਸੁਣੀ ਹੈ, ਉਹਦਾ ਕੰਮ ਕੀਤਾ, ਲਾਰਾ ਕੋਈ ਨਹੀਂ, ਕੰਮ ਕੀਤਾ। ਕੰਮ ਕਰਕੇ ਔਰ ਫਿਰ ਦੱਸਿਆ ਵੀ ਤੁਹਾਡਾ ਇਹ ਕੰਮ ਹੋ ਗਿਆ। ਔਰ ਇਸ ਤਰ੍ਹਾਂ ਦੇ ਜਿਨ੍ਹਾਂ ਨੇ ਕਿ ਹਰ ਇੱਕ, ਚਾਹੇ ਕੋਈ ਵੀ ਪਾਰਟੀ ਦਾ ਸੀਗਾ, ਜਿਵੇਂ ਆਪਣੇ ਚੀਫ ਮਿਨਿਸਟਰ ਸੀਗੇ ਆਪਣੇ congress ਦੇ ਕੈਪਟਨ ਸਾਹਿਬ ਹੈ, ਜਾਂ ਅਡਵਾਨੀ ਸਾਹਿਬ ਸੀਗੇ, ਜਾਂ ਹੁਣ ਮੋਦੀ ਸਾਹਿਬ ਹੈਗੇ ਹੈ, ਹੈਂ ਵਾਜਪਾਈ ਸਾਹਿਬ ਹੈ, ਬਾਦਲ ਸਾਹਿਬ ਦੇ ਤਾਂ ਇਹ ਰਾਈਟ ਹੈਂਡ ਸਨ। ਅਤੇ ਹਰ ਇੱਕ ਨੂੰ ਸੁਝਾਅ ਦੇਣਾ ਇਹਨਾਂ ਨੇ, ਬਾਦਲ ਸਾਹਿਬ ਐਂ ਨਹੀਂ ਗੱਲ, ਐਂ ਐਂ ਹੋਣੀ ਹੈਗੀ ਹੈ। ਅਤੇ ਦਿੱਲੀ ਉੱਥੇ ਜਿਹੜੀਆਂ ਰਾਜ ਸਭਾ ਦੇ ਵਿੱਚ ਬਹੁਤ ਲੰਮਾ ਸਮਾਂ, ਬਹੁਤ ਲੰਮਾ ਸਮਾਂ, ਔਰ ਪੰਜਾਬ ਵਾਸਤੇ ਜੇ ਕੋਈ ਕੰਮ ਹੁੰਦਾ ਸੀ ਤਾਂ ਪਹਿਲ ਦੇ ਆਧਾਰ 'ਤੇ ਕਰਦੇ ਸੀਗੇ। ਇਹੋ ਜਿਹੇ ਇਨਸਾਨ ਜੇ ਸਾਥੋਂ ਚਲੇ ਗਏ ਹੈ, ਚਲੇ ਸਭ ਨੇ ਜਾਣਾ ਹੈ, ਪਰ ਸਾਨੂੰ ਬਹੁਤ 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 ਵੱਡਾ ਘਾਟਾ ਪਿਆ ਹੈਗਾ ਇਹਨਾਂ ਦੇ ਜਾਣ ਨਾਲ। ਅਸੀਂ ਇਹਨਾਂ ਦੀ ਇਲੈਕਸ਼ਨ ਲੜੀ ਹਲਕਾ ਨਿਹਾਲ ਸਿੰਘ ਵਾਲੇ ਤੋਂ, ਦਾਸ ਇੰਚਾਰਜ ਸੀਗਾ ਇਲੈਕਸ਼ਨ ਦਾ, ਪ੍ਰੀਤਮ ਸਿੰਘ ਖੋਸਾ ਇੰਚਾਰਜ ਸੀ। ਅਸੀਂ ਇਹਨਾਂ ਦੀ ਇਲੈਕਸ਼ਨ ਜਿਹੜੀ ਹੈ, ਲੋਕਾਂ ਨੇ ਕਰੋੜਾਂ ਰੁਪਈਆ ਲੱਗਿਆ ਹੋਣਾ ਇਲੈਕਸ਼ਨ 'ਤੇ, ਅੱਠ ਹਲਕੇ ਹੁੰਦੇ ਆ। ਅਸੀਂ ਪੰਜ ਲੱਖ ਰੁਪਈਏ ਦੇ ਵਿੱਚੋਂ ਇੱਕ ਲੱਖ ਚਾਲੀ ਹਜ਼ਾਰ ਵਾਪਸ ਕੀਤਾ ਉਹਨਾਂ ਨੂੰ। ਇਹ ਕਹਿੰਦੇ ਇਹ ਕਿਵੇਂ ਹੋ ਗਿਆ, ਇਹ ਤਾਂ ਪੰਚਾਇਤ ਮੈਂਬਰ ਨਹੀਂ। ਅਸੀਂ ਕਿਹਾ ਜੀ ਇੱਕ ਆਪਣਾ ਲੰਗਰ ਪਾਣੀ ਦੁਕਾਨ ਤੋਂ ਆਉਂਦਾ ਸੀਗਾ, ਗੱਡੀਆਂ ਸਾਡੀਆਂ ਸੀਗੀਆਂ ਅਤੇ ਹੋਰ ਕੁਛ ਲੱਗਿਆ ਹੀ ਨਹੀਂ ਗਾ ਜੀ। ਅਤੇ ਕਹਿੰਦੇ ਹੈਂ। ਅਤੇ ਫਿਰ ਇਹਨਾਂ ਨੇ ਅੱਠਾਂ ਹਲਕਿਆਂ ਦੇ ਵਿੱਚ ਦੱਸਿਆ। ਬਾਦਲ ਸਾਹਿਬ ਦਾ, ਬਾਦਲ ਸਾਹਿਬ ਕਹਿੰਦੇ ਵੀ ਇਹ ਤਾਂ ਸਾਡਾ ਪਰਿਵਾਰਕ ਮੈਂਬਰ ਹੈ, ਇਹਦਾ ਇਹਨਾਂ ਦੇ ਬਾਬੇ ਦਾਦੇ ਤੋਂ ਲੈ ਕੇ ਸਾਡੇ ਨਾਲ ਹੈਗੇ। ਅਤੇ ਕਹਿੰਦੇ ਵੀ ਇਸ ਤਰ੍ਹਾਂ ਦੀ ਗੱਲ ਇਹ ਫਿਰ ਇਸ ਤਰ੍ਹਾਂ ਦੇ ਇਨਸਾਨ ਸਨ ਅਤੇ ਬੰਦੇ ਦੀ ਇੱਜ਼ਤ ਮਾਨ ਸਨਮਾਨ ਕਰਦੇ ਸਨ। ਇਹ ਨਹੀਂ ਕੋਈ ਵੀ ਜਾਂ ਇਹਨੂੰ ਗੱਲ ਕਰਨੀ, ਇਹਨੂੰ ਨਹੀਂ ਕਰਨੀ, ਨਹੀਂ, ਬਹੁਤ ਖੁੱਲ੍ਹ ਦਿਲ, ਪਾਰਦਰਸ਼ੀ, ਹਿੰਮਤ ਵਾਲੇ ਅਤੇ ਹਰ ਇੱਕ ਨਾਲ ਮਿਲਣ ਵਾਲੇ ਸਨ।
ਅੱਜ ਇਹਨਾਂ ਦੇ ਵਿਛੋੜੇ ਨਾਲ ਬਹੁਤ ਦੁੱਖ ਹੋਇਆ ਹੈਗਾ, ਪਰ ਸੰਸਾਰ ਮਿਥਿਆ ਹੈ, ਚੱਲਣਹਾਰ ਹੈ, ਕੁਛ ਕਰ। ਮੈਂ ਸ਼੍ਰੋਮਣੀ ਕਮੇਟੀ ਪ੍ਰਧਾਨ ਆਪਣੇ ਧਾਮੀ ਸਾਹਿਬ ਵੱਲੋਂ ਤੇ ਸਮੁੱਚੇ ਸ਼੍ਰੋਮਣੀ ਕਮੇਟੀ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਂ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ।
ਧਾਮੀ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਵਾਹਿਗੁਰੂ ਜੀ।